ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਆਲੂ ਬੜੀਆਂ ਤੇ ਗੰਢਿਆਂ ਦੀ ਦਾਲ। ਤੇ ਅੱਜ ਮੌਸਮ ਜੀ ਬਹੁਤ ਖਰਾਬ ਹੋਇਆ ਪਿਆ ਤੇ ਕਣਕਾਂ ਨੂੰ ਬਹੁਤ ਨੁਕਸਾਨ ਪਹੁੰਚਾਊਗਾ ਜੀ ਮੀਂਹ ਪਿਆ। ਤੇ ਅੱਗੇ ਪਹਿਲਾਂ ਵਾਲਾ ਮੀਂਹ ਤਾਂ ਸਾਡੇ ਬੰਨੀ ਵਧੀਆ ਠੀਕ ਠਾਕ ਸੀਗਾ ਜੀ, ਉਧਰ ਬਠਿੰਡੇ ਜ਼ਿਲ੍ਹੇ ਬੰਨੀ ਬਾਹਲੀ ਗੜੇਮਾਰੀ ਬਾਹਲੀ ਪੈ ਗਈ ਤੇ ਨੁਕਸਾਨ ਬਹੁਤ ਕੀਤਾ ਕਣਕਾਂ ਦਾ। ਤੇ ਹੁਣ ਵੀ ਕਿਣਮਣਕਾਣੀ ਹੋਈ ਜਾਂਦੀ ਹੈ ਜੀ। ਤੁਸੀਂ ਵੀ ਦੱਸੋ ਵੀ ਤੁਹਾਡੇ ਪਿੰਡਾਂ ਬੰਨੀ ਕਿਵੇਂ ਹੈ ਮੌਸਮ? ਹਾਂ।
ਝਾੜੀ ਕਰ ਲਿਆ, ਹੁਣ ਦੱਸ ਕੀ ਕਰੀਏ ਝਾੜ ਦਾ।
ਅੱਕੀ ਦਾ ਫੋਨ ਨਹੀਂ ਆਇਆ ਵੀ?
ਦੁਬਾਰੇ ਕੋਟੀਆਂ ਸਵੈਟਰ ਫੇਰ ਰੱਬ ਕਢਾਊਗਾ।
ਅੱਕੀ ਦਾ ਫੋਨ ਨਹੀਂ ਆਇਆ?
ਕਢਾਊਗਾ ਕੋਟੀਆਂ ਸਵੈਟਰ ਤਾਂ, ਅੱਜ ਆਇਆ ਨਹੀਂ ਹੈਗਾ। ਰਾਤ ਵੀ ਉਹਨੇ ਕਹਿੰਦੇ ਦੋ ਕੁ ਗੱਲਾਂ ਕਰਕੇ ਕੱਟ ਦੋ ਵੀ ਢਿੱਲੀ ਜਿਹੀ ਆ, ਦਵਾਈ ਦਿੱਤੀ ਸੀ, ਆਈ ਆ।
ਮੈਂ ਉਹਦਾ ਪਤਾ ਲੈਣਾ ਸੀ।
ਸੈੱਲ ਸੁੱਲ ਵਧੇ ਪਏ ਨੇ, ਵਧੇ ਵੀ ਔਖਾ ਕਰਦੇ ਨੇ।
ਖੂਨ ਤਾਂ ਕਹਿੰਦੇ ਹੈਗਾ 10 ਗ੍ਰਾਮ।
10?
ਖੂਨ ਤਾਂ ਹੈਗਾ 10 ਗ੍ਰਾਮ।
ਜਿਸੇ ਮੈਂ ਮੇਰਾ
ਹੈਗਾ?
ਹਾਂ।
ਅੱਛਾ।
ਮੈਂ ਰਾਤ ਫੋਨ ਲਾ ਕੇ ਪੁੱਛਿਆ ਸੀਗਾ।
ਹਾਂ, ਸੈੱਲ ਵਧੇ ਹੋਏ ਨੇ ਉਹਨਾਂ ਕਰਕੇ।
ਸ਼ੂਗਰ ਦਾ 104 ਹੀ ਹੈ ਜਿਸੇ ਦਾ, ਜਮਾਂ ਠੀਕ ਠਾਕ।
ਹੋਰ। ਇਹ ਜਖਣ ਦੇ ਵਧੇ ਵੀ ਔਖਾ ਕਰਦੇ ਨੇ, ਘਟੇ ਵੀ।
ਚੱਲ।
ਮੇਰੇ ਤਾਂ ਆਪ ਸਾਰੇ ਦਰਦ ਹੁੰਦਾ।
ਤੂੰ ਵੀ ਟੈਸਟ ਕਰਾ ਲਈ।
ਟੈਸਟ ਕੱਲ੍ਹ ਨਿਰਣੇ ਕਾਲਜ ਕਰਾਇਆ ਵਾ, ਅੱਜ ਮੌਸਮ ਖਰਾਬ ਕੱਲ੍ਹ ਨੂੰ।
ਨਿਰਣੇ ਕਾਲਜ ਵੀ ਪਤਾ ਲੱਗਦਾ ਭਾਈ।
ਸਹੀ ਟੈਸਟ ਨਿਰਣੇ ਕਾਲਜ ਜਾਊਂਗਾ, ਜਾ ਤੂੰ ਕੁਛ ਨਾ ਪੀਤੀ।
ਉਹ ਮੁੰਡਾ ਕੈ ਵਜੇ ਜਾਂਦਾ ਸੁਖਵਿੰਦਰ?
ਸੁਖਵਿੰਦਰ, ਜਸਵਿੰਦਰ?
ਹਾਂ, ਜਸਵਿੰਦਰ।
ਜਸਵਿੰਦਰ ਨੂੰ ਮੈਂ ਕਹਿ ਦੂੰਗਾ ਤੜਕੇ ਭਾਈ ਟੈਸਟ ਕਰ ਲੈ ਜੀ, ਹਾਂ, ਘਰੋਂ ਹੀ ਲੈ ਜੂਗਾ।
7:30 ਜਾਂਦਾ, 8 ਕੁ ਜਾਂਦਾ, ਲੈ ਜੂਗਾ ਤੇਰਾ ਬਲੱਡ।
ਗਠੀਏ ਵਾਲੀ ਵੀ ਕਰਾ ਦੇ ਕਿ ਯੂਰੀਆ ਵਾਲੀ ਕਰਾਉਣੀ ਨੇ?
ਇਹਨੂੰ ਪਤਾ ਗਠੀਏ ਨਾ।
ਨਾ ਨਾ, ਜੇ ਯੂਰੀਆ ਵਧਿਆ ਤਾਂ ਹੀ ਗਠੀਆ ਹੋਊਗਾ।
ਯੂਰੀਆ ਯਾਰ ਮੈਨੂੰ ਨਹੀਂ ਪਤਾ, ਮੇਰੇ ਤਾਂ ਨਾ
ਯੂਰੀਆ ਗਠੀਏ ਦਾ ਕਰਾ ਲਈ।
ਕੋਈ ਨਾ, ਮੈਨੂੰ ਫੋਨ ਕਰ ਦੂੰ ਸੁਖਵਿੰਦਰ।
ਢੂਹੀ ਬਾਹਲੀ ਦੁਖਦੀ ਇੱਕ।
ਜਸਵਿੰਦਰ ਨੂੰ ਕਹਿ ਦੂੰਗਾ।
ਇਹਦੇ ਨਾਲ ਹੀ ਦੁਖਣ ਲੱਗ ਜਾਂਦਾ ਵੀਰੇ ਢੂਹੀ।
ਮੈਂ ਕੱਪੜੇ ਧੋਤੇ ਐ ਪਾਣੀ ਨਹੀਂ ਕੱਢਿਆ ਜਾਂਦਾ, ਬਹੁਤ ਦਰਦ ਹੁੰਦਾ।
ਹੋਰ ਥੱਕ ਜਾਂਦੀਆਂ ਫਿਰ ਪਾਣੀ ਕੱਢਦੀਆਂ ਜਦੋਂ।
ਸਵੇਰੇ ਸਵੇਰੇ ਤਾਂ ਨਹੀਂ ਥੱਕਦੀ, ਜਦੋਂ ਉੱਠਣ ਸਾਰ ਤਾਂ ਕੀ ਸਕੀਮ ਹੁੰਦਾ ਇੰਨਾ, ਉਹੀ ਉਹ ਹੋ ਜਾਂਦਾ ਗਾ ਢੂਹੀ।
ਕੱਪੜਾ ਲੀੜਾ ਬਾਹਲਾ ਹੋ ਜਾਂਦਾ ਪੁੱਤ, ਥੱਕ ਤਾਂ ਜਾਂਦੀਆਂ।
ਬਾਹਲੇ।
ਚਾਰ ਪੰਜ ਜਣਿਆਂ ਦੇ ਕੱਪੜੇ ਹੋ ਜਾਂਦੇ ਨੇ ਦੂਹਰੇ ਦੂਹਰੇ ਰੋਜ਼। ਹੱਥ ਨਾਲ ਪਹਿਲਾਂ
ਜੇ ਮੌਸਮ ਖਰਾਬ ਰਿਹਾ ਮੈਂ ਫੇਰ ਤੂੰ ਜਾਂਦਾ ਨਹੀਂ। ਜੇ ਮੌਸਮ ਸਾਫ਼ ਰਿਹਾ ਫਿਰ ਜਾਊਂਗਾ, ਦਿਖਾਈ ਜਾਂਦੇ।
ਕੱਲ ਨੂੰ ਤਾਂ ਮੀਂਹ ਦੱਸਿਆ ਹੈਗਾ 14 ਤਰੀਕ ਦਾ।
ਮੀਂਹ ਤਾਂ ਹੁਣ ਵੀ ਪਈ ਜਾਂਦਾ।
ਫੁੱਲ ਮੀਂਹ ਦੱਸਿਆ ਕੱਲ ਨੂੰ।
ਨਹੀਂ ਵੀ ਜ਼ਿਆਦਾ ਮੀਂਹ ਦੱਸਿਆ ਹੈਗਾ ਅੱਜ ਤਾਂ।
ਵਧੀਆ ਮੀਂਹ ਦੱਸਿਆ, 100 88% ਦਿਖਾਈ ਜਾਂਦਾ ਨੇ।
ਹਾਂ।
ਮਰ ਜਾ, ਜ਼ਿਆਦੇ ਨਾ ਪਾਈ ਰੱਬਾ। ਮਾੜਾ ਮੋਟਾ ਝੱਲ ਲੈਣਗੇ ਭਾਈ।
ਮਤਲਬ ਜਿਹੜੀ ਸਰੋਂ ਆ ਗਈ ਉਹ
ਆਪਣੀ ਸਰੋਂ ਬਾਹਲੀ ਬਾਹਲੀ ਚੰਗੀ ਸਰੋਂ ਆਪਣੀ।
ਬਾਹਲੀ ਭਾਰੀ ਹੈਗੀ।
ਹਾਂ, ਬਸ ਇਹਦੇ
ਜੋਤ ਵੀ ਕਹਿਣਾ ਜੋ ਡੈਡੀ ਸਰੋਂ ਵਾਲੀ ਚੰਗੀ ਆ, ਮੈਂ ਕਿਹਾ, ਪਰ ਆਪਣੇ 2 ਵਿੱਘੇ ਤੋਂ 13 ਗੱਟੇ ਹੋਏ ਸੀ ਮੈਂ ਪੂਰੇ ਸਿਰੇ ਦੇ। ਗੱਲ ਕਰ।
ਵੀ ਵਧੀਆ ਹੈ ਜੇ ਹੱਥ ਲੱਗ ਜਾਏ।
ਵਧੀਆ ਤਾਂ ਹੈਗੀ ਆ, ਪਰ ਵਾਲਾ ਕੰਮ ਨਾ ਹੋ ਜਾਏ, ਪਰ ਆਪਣੇ ਉੱਥੇ ਮੰਡੀ 'ਚ ਮੀਂਹ ਪੈ ਗਿਆ। ਮੰਡੀ 'ਚ ਮੀਂਹ ਪੈਣ ਕਾਰਨ ਉਹ ਰੰਗ ਬਦਲ ਗਿਆ ਸਰੋਂ, ਤੇਲ ਨਹੀਂ ਬਣਿਆ ਉਹਦਾ।
ਰੰਗ ਹੋ ਗਏ ਨੇ, ਹਰੀ ਹੋ ਗਈ। ਹਰੀ ਸਰਮਾ, ਮੂੰਹ ਪਾਟ ਕੇ ਸਰਮਾ ਫਲੀਆਂ ਚ।
ਬੀਜ ਅਸੀਂ ਮੈਂ ਅੱਜ ਲਾਵਾਂਗੇ ਧਨੌਲੇ ਤੋਂ।
ਬਸ ਕੀ ਕਰੀਏ।
ਬਾਈ, ਆਹ ਗੋਲਡਨ ਦਾ ਵੀ ਆ, ਗੋਲਡਨ ਕੱਦੂ ਦਾ।
ਹੈਂ?
ਇਹ ਦਿੱਤਾ ਬਾਈ ਨੇ 20 ਰੁਪਏ ਦੇ 10 ਵੀ, 2 ਰੁਪਏ ਦਾ ਆਪ ਹੀ ਲਾਊਂ ਪੇਠੇ।
ਇੱਥੇ ਆਪ ਲਾਈ ਵਿਉਂਤ ਨਾਲ।
ਤੇ ਆਹ ਚੀਜ਼ ਦਾ ਮੈਨੂੰ ਬੜਾ ਸੌਖਾ ਕਰੇਲਾ ਲਾਉਣ ਦਾ, ਕਰੇਲੀ।
ਹਾਂ।
ਤੇ ਇੱਕ ਲੈ ਕੇ ਆਏ ਆਪਾਂ ਲੰਮੇ ਪੇਠੇ।
ਆਹ ਕਰੇਲੇ ਤਾਂ ਚੰਗੇ ਨੇ।
ਤੇ ਬੀਬੀ ਇੱਕ ਇਹਦਾ ਉਹ ਸੀਗਾ, ਦੇਖੀ।
ਆ ਤੋਰੀਆਂ ਐਂ ਲਾਈ ਬਾੜ ਕਰਕੇ।
ਤੋਰੀਆਂ ਨੇ ਹੈਗੀਆਂ ਇਹ।
ਹੋਰ ਕੀ ਹੈ?
ਉਹ ਲੰਮੇ ਪੇਠੇ ਜਿਹੇ ਲਾ ਦਿੰਦੇ ਉਹ ਨੇ।
ਅੱਛਾ, ਉਹ ਨੇ।
ਧਾਰੀਆਂ ਜਿਹੇ ਵਾਲੇ ਪੇਠੇ।
ਉਹ ਯਾਰ ਕਦੇ ਵਿੱਚ ਉਹ ਸੀ ਆਪਣਾ।
ਕੀ ਪਾਏ ਨਹੀਂ ਹੋਣਾ?
ਪਤਾ ਨਹੀਂ ਥੋੜਾ।
ਨਾ ਨਾ, ਇਹ ਤਾਂ ਲਿਫਾਫੇ ਭਾਈ ਆ ਪੁੱਤ।
ਬਸ ਆਹੀ ਪੁੜੀਆਂ ਸੀਗੀਆਂ ਇੰਨੀਆਂ।
ਖਰਬੂਜਿਆਂ ਦੇ ਵੀ ਸੀਗੇ।
ਨਾ।
ਜੀਜੇ ਜੀ ਦੇਖ।
ਗੀਜੇ ਤੋਂ ਬਟੂਆ ਮੇਰੇ।
ਅੱਛਾ, ਖਰਬੂਜਿਆਂ ਨੇ ਕਿੱਧਰ ਗਏ ਫਿਰ?
ਬੀਬੀ ਜੋਤ ਨੇ ਜਿਹੜੇ ਬੀਜ ਲਾਏ ਸੀ ਹਰੇ ਹੋ ਗਏ ਉਹ ਚ।
ਕੱਦੂਆਂ ਦੇ?
ਹਾਂ, ਚੱਕ ਕੇ ਲਿਆਵਾਂ। ਉਹ ਵੀ ਲਾਈ ਲਾ ਲਾ ਕਿ
ਕਾਹਦੇ ਚ?
ਇਹ ਜੋ ਦਿੱਤਾ।
ਉਹ ਬੀਜ ਕਿਹੜੇ ਸੀਗੇ?
ਉਹ ਜਿਹੜੇ ਵੱਡਾ ਕੱਦੂ ਲਿਆਏ ਤੇ ਖੇਤੋਂ।
ਮੈਨੂੰ ਨਹੀਂ ਦਿਖਾ ਕਿੱਥੋਂ ਇਹਨੂੰ।
ਇੱਕ ਵੱਡਾ ਕੱਦੂ ਇੱਕ ਕੋਠੇ ਤੇ ਪਿਆਗਾ।
ਉਹ ਕੋਠੇ ਤੇ ਪਏ ਨੇ। ਹੈਂ?
ਉਹ ਕੋਠੇ ਤੇ ਉਹ ਤਾਂ ਹੁਣ ਕਿਰ ਗਿਆ, ਮਤਲਬ ਕਿ ਉਹ ਫਟ ਗਿਆ ਕੱਦੂ।
ਉਹ ਭੰਨਿਆ ਤੇ ਬੀਜ, ਉਹ ਤਾਂ ਨਹੀਂ ਭੰਨੇ ਤੇ।
ਹਾਂ, ਉਹ ਵਿੱਚੋਂ ਨਿਕਲੇ, ਹੁਣ ਤਾਂ ਉਹ ਕਾਲੇ ਹੋਏ ਪਏ ਵੀ।
ਉਹ ਬੀਜ ਥੱਲੇ ਲਾ ਲਿਆਈ ਉਹਨੇ, ਵਧੀਆ ਬੀਜ ਨੇ ਉਹ।
ਚੰਗਾ।
ਇਹਦਾ ਉਹੀ ਕੰਮ ਹੋ ਗਿਆ।
ਹੈਂ?
ਪਹਿਲਾਂ ਪਾਣੀ ਪਾਈ ਗਿਆ, ਹੁਣ ਪਾਣੀ ਦੇ ਪੈਰ ਮੱਚ ਗਏ।
ਮੈਨੂੰ ਤਾਂ ਲੱਗਦਾ ਸਰੋਂ ਆਗੀ।
ਸਰੋਂ ਨਹੀਂ ਆਏ, ਕੱਦੂਆਂ ਦੇ ਬੀਜ ਵਾਲੇ ਪਾਣੀ ਪਾਈਏ ਤੇ ਆਹ ਦੇਖ ਕਰੇ ਕੱਦੂ ਹਰੇ ਆ ਰਿਹਾ ਰੇ।
ਮਾੜਾ ਮਾੜਾ ਪਾਣੀ ਪਾ ਦੇ।
ਪਾਣੀ ਬਿਨਾਂ ਜਾਈ ਜਾਂਦੇ ਨੇ, ਤਿੰਨ ਚਾਰ ਬੇਲਾਂ ਦੀ ਚਾਰ ਚਾਰ ਬੇਲਾਂ ਦੀ ਹੋ ਗਏ।
ਤੇ ਪਾਣੀ ਛਿੜਕ ਦੇ, ਕੋਈ ਨਾ ਚੱਲ ਜਾਣਗੇ।
ਕੱਦੂ ਤਾਂ ਦੇਸਾਂ ਦੇ ਹੋ ਜਾਣਗੇ ਗਰਮੀ ਚ।
ਆ ਸਾਰੇ ਹਰੇ ਹੋ ਗਏ, ਪਾਣੀ ਪਾ ਰਹੇ ਤੇ ਹੋ ਜਾਂਦੇ।
ਹਾਂ, ਹੱਥ ਨਾਲ ਲਾ। ਇਹ ਹੋ ਜਾਂਦੇ ਹੱਥ ਨਾਲ।
ਇਹ ਪਾਣੀ ਬਿਨਾਂ ਜਾਈ ਜਾਂਦੇ ਨੇ ਹੁਣ।
ਇਹ ਉੱਥੇ ਰੱਖਿਆ ਨਹੀਂ ਸੀ।
ਉੱਥੇ ਪਾਣੀ ਨਹੀਂ ਪੈਂਦਾ।
ਪਾਣੀ ਤਾਂ ਹੁਣ ਮੀਂਹ ਦਾ ਪੈ ਜੂ।
ਇਹਨੇ ਰੋਜ਼ ਛਿੜਕਾ ਜਿਹਾ ਲਾਉਣਾ ਪੈਂਦਾ ਹੈ।
ਨਾ, ਪਾਣੀ ਬਿਨਾਂ ਜਾਈ ਜਾਂਦੇ ਨੇ, ਪਾਣੀ ਪਾਉਣਾ।
ਛਿੜਕਾ ਰੋਜ਼ ਲਾਉਣਾ ਪੈਂਦਾ ਬਾਈ ਇਹਨਾਂ ਤੇ ਤਾਂ।
ਤੇਰੀ ਕਸਮ ਬਾ।
ਖੇਤ ਭਰਿੰਡੀਆਂ ਵਾਲਾ ਤੇ ਆਮਨਾ,
ਭਾਈ ਵਾਹਿਗੁਰੂ ਦੀ ਮਰਜ਼ੀ ਹੈ।
ਹਾਂ।
ਜਿਵੇਂ ਆਪਾਂ ਸਫੈਦੇ ਨਹੀਂ ਲਿਆਉਂਦੇ ਲਫਾਫੇ 'ਚ 20-20 ਰੁਪਏ ਦੇ ਬੂਟੇ, ਸ਼ਿਮਲਾ ਮਿਰਚਾਂ ਲੱਗੀਆਂ, ਦੂਜੇ ਮਿਰਚਾਂ ਲੱਗੀਆਂ। ਮੇਰੇ ਕੋਲ ਇਹ ਚੱਕਣ ਨੂੰ ਨਹੀਂ। ਮੈਂ ਕਿਹਾ ਮੈਂ ਕੱਲ੍ਹ ਨੂੰ ਗੱਡੀ ਲੈ ਕੇ ਆਇਆ, ਨਾਲੇ 10 ਬੂਟੇ ਸ਼ਿਮਲਾ ਮਿਰਚਾਂ ਲਿਆਵਾਂਗੇ, 500 ਰੁਪਏ ਦੇ ਪੰਜ ਦੂਜੇ ਮਿਰਚਾਂ ਉਰੀ ਧਰਦਾ ਬਸ ਅਸੀਂ।
ਠੀਕ ਹੈ।
ਬਾਅਦ ਚ ਲੱਗੇ ਹੋਏ ਨੇ ਉਹ।
ਲਫਾਫਿਆਂ 'ਚ ਰੇੜਿਆਂ 'ਚ 20-20 ਰੁਪਏ ਦੇ ਦਿੰਦਾ ਸੀ ਲੱਗਦੀਆਂ ਮਿਰਚਾਂ, ਕਹਿੰਦਾ ਲੈ ਜਾ ਬਸ ਅਸੀਂ ਧਰ ਦੇ।
ਗਮਲੇ ਲੈ ਛੋਟੇ ਛੋਟੇ ਗਮਲੇ ਲਿਆਵਾਂਗੇ।
ਇਹਦਾ ਗਮਲੇ 'ਚ ਤਾਂ ਲਾਉਣ ਦੀ ਲੋੜ ਹੀ ਨਹੀਂ ਹੁੰਦੀ, ਲਾਉਣਾ ਤਾਂ ਬਾਹਲੀ ਦੀ ਗੱਲ। ਵੀ ਲੱਗਦੀਆਂ ਮਿਰਚਾਂ 20-20 ਰੁਪਏ ਦੇ ਬੂਝੇ।
ਜੋਤ ਹੋਣਾਂ ਦੇ ਵੀ ਦੋ ਪੇਪਰ ਰਹਿ ਗਏ।
ਚਲੋ।
ਨਹੀਂ ਹੈ ਭਾਈ, ਹੁਣ ਰੱਬ ਸੁੱਖ ਸਾਂਦ ਰੱਖੇ, ਹੋਰ ਤਾਂ ਹੋਰ।
ਰੱਬ ਮੂਹਰੇ ਤੱਕ ਜੀਵ ਜ਼ੋਰ ਆ ਕਿਸੇ ਦਾ।
ਜ਼ੋਰ ਤਾਂ ਕੋਈ ਨਹੀਂ, ਵਾਹਿਗੁਰੂ ਨੂੰ ਤਾਂ ਸਭ ਦੀ ਫਿਕਰ ਹੈ, ਆਪਾਂ ਨੂੰ ਤਾਂ ਆਪੋ ਆਪਦੀ ਹੈ। ਬਹੁਤ ਬੱਦਲ ਹੋਇਆ ਪਿਆ, ਥੋੜਾ ਨਹੀਂ। ਮੈਂ ਮਰਜ਼ੀ
ਮੈਂ ਤਾਂ ਜੀ ਮੈਂ ਸਬਜ਼ੀ ਲਾਉਣਾ ਹੁਣ ਵਿਹਲਾ ਗਾ। ਕੱਲ੍ਹ ਨੂੰ ਦੱਬੀ ਮੈਨੂੰ ਸੀ ਮੈਂ ਖੇਤ ਜਾ ਕੇ ਸਬਜ਼ੀ ਲਾਉਣਾ।
ਕੌਣ ਕਹਿੰਦਾ?
ਇਹਦੇ ਤੇ ਵਧੀਆ ਵੱਟਾਂ ਨਹੀਂ ਤੇ ਦੱਬੇ ਜਾਣਗੇ ਗਿੱਲੀਆਂ ਵੱਟਾਂ ਤੇ।
ਵਾਧੂ ਥਾਂ ਪਿਆ ਹੁਣ ਤਾਂ ਬਾਹਰ।
ਉਹ ਪਰਾਂ ਥਾਂ ਪਿਆ ਜਿਹੜਾ ਉੱਧਰ। ਹਾਂ, ਬੁੜੇ ਨੂੰ ਲਿਆਈ ਤੜਕੇ।
ਨਾ, ਮੈਂ ਆਪ ਹੀ ਲਾ ਦੂੰਗਾ।
ਆਪਦੇ ਹੱਥਾਂ ਨਾਲ ਵੱਧ ਚੀਜ਼ ਹਰੀ ਲੱਗਦੀ।
ਇਹਦੇ ਹੱਥੋਂ ਵੱਧ ਲੱਗਦੀ ਐ।
ਮੈਨੂੰ ਕੁਝ ਮੇਰੇ ਤਰ੍ਹਾਂ ਕੁਝ ਮਰਜ਼ੀ ਲਾ ਲਾ ਯਾਰ।
ਲੈ ਖਰਬੂਜਿਆਂ ਧਾਰੀਆਂ ਆਈਆਂ ਲੱਗਣਗੇ ਸੋਹਣੇ ਸੋਹਣੇ।
ਬੀਬੀ ਪਰ ਆਪਣੇ ਇੱਕ ਮੈਨੂੰ ਫੁੱਟਾਂ ਦੇ ਵੀ ਦਿਓ ਕਿੱਥੇ ਨੇ ਹੁਣ?
ਖਰਬੂਜੇ ਨੂੰ ਪਾਣੀ ਨਹੀਂ ਲੱਗਣਾ ਚਾਹੀਦਾ ਬਾਹਲਾ।
ਉਹ ਪਏ ਨੇ ਉੱਥੇ ਸਾਹਮਣੇ।
ਮੈਨੂੰ ਫੜਾ। ਮੈਂ ਇਹ ਸਾਹਮਣੇ ਸੀ ਅਮਨ ਨੇ ਸਿਰ ਤੇ ਜਾ ਕੇ ਕਿ ਤਾਂ ਧਰੇ ਦਾ ਇਹਦੀ ਬੀ ਮੈਂ ਉਹਦੇ।
ਪਿਛਲੇ ਕੀ? ਮੈਂ ਨੀ ਚੱਕੇ।
ਉਹ ਮੈਂ ਤਾਂ ਸਾਂਭ ਤੇ ਇਹਨੇ ਵੀ ਸਿਰ ਤੇ ਚੱਕ ਕੇ ਮੈਂ ਸੁੱਕੇ ਪਏ ਤੇ ਬੰਨ ਕੇ ਉਹ ਲਿਫਾਫੇ ਚ ਹੋਣਗੇ।
ਕਾਹਦੇ?
ਉਹ ਫੁੱਟਾਂ ਜਾਂ ਚੱਬੜ ਜੇ ਬੜੇ ਬੜੇ।
ਅੱਛਾ।
ਮੈਸੇਜ ਆ ਗਿਆ ਲਾਈਟ ਰੇਨ ਦਾ ਵੀ ਹਲਕੀ ਜਿਹੀ ਬਾਰਿਸ਼ ਹੋ ਰਹੀ ਹੈ, ਮੈਸੇਜ ਆ ਗਿਆ ਉਹਨਾਂ ਨੂੰ।
ਹੈ। ਲਾਈਟ ਤਾਂ ਚੱਲੀ ਜਾਂਦੀ ਮੋਟਰ ਵਾਲੀ।
ਮੋਟਰ ਵਾਲੀ ਲਾਈਟ ਦਾ ਕਰਾਉਣਾ ਪਾਉਣਾ।
ਨਾ, ਮੈਂ ਕਿਹਾ ਚੱਲੀ ਜਾਂਦੀ, ਮੈਂ ਕੋਠੇ ਤੋਂ ਦੇਖਿਆ ਸੀਗਾ ਬੱਲਬ ਜਲਦਾ।
ਕੱਲ ਨੂੰ ਬੜਾ ਮੀਂਹ ਦੱਸਿਆ।
ਵਾਹਿਗੁਰੂ ਵਾਹਿਗੁਰੂ ਮਾਲਕਾ ਤੂੰ।
ਆਹ ਦੇਖ, ਤੈਨੂੰ ਐਤਵਾਰ ਨੂੰ ਧੁੱਪ ਨਿਕਲੂ ਸਵੇਰ ਦੀ ਪੂਰੀ। ਚਾਹ ਨਹੀਂ ਬਣਾਈ ਹੈਗੀ ਅੱਜ।
ਚਾਹ ਤਾਂ ਦੋ ਵਾਰੀ ਬਣਾ ਕੇ ਪੀ ਹਟੇ ਸੀ ਪਹਿਲਾਂ। ਪਹਿਲਾਂ ਅਸੀਂ ਆਪਦੀ ਧਰ ਲਈ, ਫਿਰ ਜਦੋਂ ਸੁਖਵਿੰਦਰ ਆਇਆ
ਉਹ ਮੁੰਡਾ ਡੱਬਾ ਲੈ ਕੇ ਆ ਗਿਆ ਸੁਖਵਿੰਦਰ।
ਮੈਂ ਬਣਾਉਣਾ ਇੱਕ, ਮੈਂ ਕੌਫੀ ਬਣਾਉਣਾ ਇੱਕ।
ਹੁਣ ਬੱਚਿਆਂ ਤੋਂ ਧਰਾਂਗੇ।
ਬਸ ਜਿੰਨੀ ਦੀ ਲੋੜ ਆ ਉਨੀ ਬਣਾਉਣੀ।
ਹੂੰ।
ਕੌਫੀ ਮੈਨੂੰ ਤਾਂ ਜਮੀ ਨਹੀਂ ਵਧੀਆ ਲੱਗਦੀ।
ਬਹੁਤ ਵਧੀਆ ਚੀਜ਼ ਆ।
ਐਡੇ ਐਡੇ ਹੋ ਜਾਂਦੇ ਨੇ, ਸੋਹਣਾ ਸੋਹਣਾ ਖਰਬੂਜੇ ਕਿੰਨੇ ਕਿੰਨੇ।
ਉਹਨੇ ਆਪਣੇ ਪਰ ਲੱਗੀ ਤਾਂ ਜਾਂਦੇ, ਪਾਣੀ ਨਹੀਂ ਭਾਲਦੇ।
ਪਾਣੀ ਜਮੀ ਨਾ ਲੱਗਣ ਦੇਵੇਂ ਇਹਨੂੰ ਤਾਂ।
ਐਂ ਤਾਂ ਭਾਲਦੇ 15-20 ਦਿਨਾਂ ਬਾਅਦ ਪਾਣੀ ਲੱਗੇ, 10 ਦਿਨਾਂ ਬਾਅਦ।
ਉਹ ਥੋੜਾ ਜਿਹਾ ਪਾ ਦੇ ਬਾਲਟੀ ਨਾਲ, ਉੱਚੇ ਥਾਂ ਤੇ ਲੱਗ ਜਾਣ।
ਉਧਰ ਲਾ ਦੀ ਪਰਾਂ, ਉੱਚੀ ਬਾਈਲੀ ਸਮਾਧ ਕਨੀ।
ਇੱਕ ਉੱਪਰ ਨਾ ਲਾ ਦੀ ਬੇਬੇ ਪੰਜ ਚਾਰ
ਉੱਪਰ ਨਹੀਂ ਲੋਟ ਆਉਂਦੀਆਂ, ਪਾਣੀ ਭਰਨਾ।
ਵੇਲਾ।
ਥੱਲੇ ਹੀ ਲਾ ਦੇ।
ਨਹੀਂ, ਹੁਣ ਇੱਧਰ ਪਾਥ ਮੈਨੂੰ ਐਂ ਚਾਰ ਵਾਲਾ ਤਾਂ ਇੱਧਰ ਵੀ ਪਾਥੀਆਂ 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 ਕਰਤੀਆਂ ਬਾਹਰਲੇ ਘਰੇ ਸਾਰੇ। ਕੋਈ ਥਾਂ ਹੁੰਦਾ ਤੁਹਾਨੂੰ ਪੱਕਾ ਕਰਕੇ ਦਿੱਤਾ, ਉੱਥੇ ਪਾਥੀਆਂ ਪੱਥ ਲਾਉਣੀਆਂ ਗਾ। ਨਾ ਤਾਂ ਉਹਨਾਂ ਨੂੰ ਸਾਂਭਦੇ ਹੋ,
ਫਿਰ ਉਹ ਤਾਂ ਉਹ ਲਾ ਦਾਂਗੇ ਕੋਈ ਨਾ।
ਪਾਥੀਆਂ ਬਿਨਾਂ ਵੀ ਨਹੀਂ ਸਰਦਾ।
ਫਿਰ ਹੁਣ ਸਾਂਭ ਤਾਂ ਦਿਓ ਪਾਥੀਆਂ ਨੂੰ। ਫਿਰ
ਅਗੇ ਗਿੱਲੀਆਂ ਨੇ,
ਗਿੱਲੀਆਂ
ਜਿੰਨੀਆਂ ਸੁੱਕੀਆਂ ਨੇ ਉਹਨਾਂ ਨੂੰ ਹਿਲਾ ਹਰੂ ਦੇ ਥੱਲੇ ਤੋਂ ਐਂ ਪਈਆਂ ਨੇ ਉਹ।
ਜਾਲਾ ਪੈ ਜੂ, ਜਾਲਾ ਪੈ ਜੂਗਾ। ਹੁਣ ਰੱਬ ਭਿਉਂ ਦਿੰਦਾ, ਕੀ ਕਰੇ ਫਿਰ?
ਆ ਮੰਡੀ ਵਾਲੀਆਂ ਚ ਵੀ, ਜਿੱਥੇ ਮੰਡੀ ਚ ਪਾਸਦੇ ਪਾਥੀਆਂ, ਉਹ ਘਰੇ ਚੱਕ ਚੱਕ ਲਈ ਜਾਂਦੀਆਂ ਆ।
ਆਪਣੀਆਂ ਵੀ ਹਿਲਾਉਣ ਵਾਲੇ ਉਦੋਂ ਦਾ ਪੱਥੀ ਜਾਂਦੇ ਹੁੰਦੇ ਆ ਬਸ।
ਘਰੇ ਬਸ ਆਪਦੇ ਸੁੱਕਣੀਆਂ ਧਰੀ ਜਾਂਦੀਆਂ ਕੋਠਿਆਂ ਕਾਠਾਂ ਤੇ।
ਫਿਰ ਸਰੋਂ ਸਿੱਟਣਗੇ ਫਿਰ ਹੁਣ।
ਮੰਡੀ ਦਾ ਹੁਣ ਸਰੋਂ ਜਾਊ ਮੰਡੀ ਚ ਹੁਣ।
ਹਾਂ, ਤਾਂ ਹੀ ਚੱਕਦੀਆਂ।
ਫਿਰ ਇੱਕਦਮ ਧੋਈਆਂ।
ਗੀਜ਼ਰ ਚੱਲੀ ਜਾਂਦਾ ਕਿ ਬੰਦ?
ਆਪਾਂ ਬਣਾਵਾਂਗੇ ਫੁੱਲ ਵੜੀਆਂ ਦੀ ਦਾਲ ਜੀ। ਮਸਾਲਾ ਭੁੰਨ ਕੇ ਜੀ ਥੋੜਾ ਜਿਹਾ ਇਹਨਾਂ ਨੂੰ ਭੁੰਨ ਲਾਂਗੇ, ਬੜੀਆਂ ਨੂੰ ਵਿੱਚ ਭੁੰਨ ਲਾਂਗੇ ਮਸਾਲੇ 'ਚ। ਜੇ ਆਪਾਂ ਮਸਾਲਾ ਭੁੰਨ ਕੇ ਵਿੱਚ ਆਪਾਂ ਮਤਲਬ ਕਿ ਪਾਣੀ ਤੇ ਪਾਣੀ ਪਾ ਦਿੰਦੇ ਮਸਾਲੇ ਦੇ ਵਿੱਚ, ਫਿਰ ਬਾਅਦ ਵਿੱਚ ਬੜੀਆਂ ਪਾਉਂਦੇ, ਫਿਰ ਜੀ ਫੁੱਲਦੀਆਂ ਨੇ, ਚਿੱਟੀਆਂ ਚਿੱਟੀਆਂ ਬੜੀਆਂ ਜਿਹੀਆਂ ਫੁੱਲ ਕੇ ਵੱਡੀਆਂ ਵੱਡੀਆਂ ਬੜੀਆਂ ਜਿਹੀਆਂ ਹੋ ਜਾਣਗੀਆਂ। ਇਹ ਹੁਣ ਵਧੀਆ ਸੋਹਣੀ ਕਾਲੀਆਂ ਕਾਲੀਆਂ ਬੜੀਆਂ ਰਹਿਣਗੀਆਂ ਜੀ। ਮਸਾਲੇ 'ਚ ਦੇਖੋ ਜੀ ਭੁੰਨ ਲਈਆਂ। ਸਿਆਲ 'ਚ ਨਾ ਤਾਂ ਪਾਥੀ ਗੋਹੇ ਬਿਨਾਂ ਸਰਦਾ ਗਾ ਜੀ, ਤੇ ਨਾ ਚੁੱਲ੍ਹਾ ਬਾਲੇ ਬਿਨਾਂ ਸਰਦਾ। ਸਿਲੰਡਰ ਤਾਂ ਉਹਦੀ ਵੱਡੇ ਟੱਬਰਾਂ ਦਾ ਕੰਮ ਆ ਜੀ, ਉਹਦੀ ਮੁੱਕਿਆ ਰਹਿੰਦਾ। ਕੁਛ ਆਪਣੇ ਦਿਹਾੜੀ ਵੱਧ ਹੁੰਦੇ ਹੈਗੇ ਖੇਤ ਕਰਕੇ, ਤੇ ਦਿਹਾੜੀਆਂ ਦੀ ਰੋਟੀ ਪਾਣੀ ਹੋ ਜਾਂਦਾ, ਫਿਰ ਚੁੱਲ੍ਹੇ ਤੇ ਹੀ ਬਣਾ ਲਈਦੀ ਹੈ ਜੀ। ਜਦੋਂ ਆਪਣਾ ਘਰ ਦਾ ਪਰਿਵਾਰ ਹੁੰਦਾ, ਫਿਰ ਆਪਾਂ ਗੈਸ ਤੇ ਬਣਾ ਲੈਂਦੇ ਰੋਟੀ। ਜੇ ਵੱਧ ਜਾਣੀ ਹੁੰਦੀ, ਫਿਰ ਆਪਾਂ ਚੁੱਲ੍ਹੇ ਤੇ ਹੀ ਉਹ ਕਰਦੇ ਬਣਾਉਣੀ ਆ ਦਾਲ ਸਬਜ਼ੀ ਨਾਲੇ ਰੋਟੀ। ਬੜੀਆਂ ਦੇਖੋ ਜੀ ਭੁੱਜ ਗਈਆਂ।
ਇਸ ਤਰ੍ਹਾਂ ਹੋ ਗਈ ਭੁੱਜ ਕੇ। ਹੁਣ ਉਹਨੂੰ ਆਪਾਂ 10 ਮਿੰਟ ਢੱਕ ਦਾਂਗੇ, ਫੇਰ ਪਾਵਾਂਗੇ ਆਪਾਂ ਗੰਢੇ ਤੇ ਆਲੂ। ਮਸਾਲਾ ਜਿਹਾ ਭੁੱਜ ਕੇ ਵਧੀਆ। ਆਪਾਂ ਦਾਲ ਸਬਜ਼ੀ ਜੀ ਵੱਧ ਹੀ ਬਣਾਉਣੀ ਆ, ਮੇਰਾ ਸੁਭਾਅ ਹੈਗਾ ਖੁੱਲੀ ਦਾਲ ਸਬਜ਼ੀ ਬਣਾਉਣ ਦਾ। ਜੇ ਕੋਈ ਭੈਣ ਭਾਈ ਲੈਣ ਆ ਜੇ, ਮੈਂ ਮੋੜਦੀ ਨਹੀਂ ਗੀ। ਵੀ ਕਹਿ ਦਿੰਦੇ ਚਲੋ ਵੀ ਖੁੱਲੀ ਸਬਜ਼ੀ ਦਾ ਵਧੀਆ, ਨਾਲ ਕੋਈ ਰਿਸ਼ਤੇਦਾਰ ਆ ਜੇ ਤਾਂ ਵੀ ਨਹੀਂ ਉਹ ਹੁੰਦਾ ਗਾ, ਆਪਾਂ ਨੂੰ ਖੁੱਲੀ ਸਬਜ਼ੀ ਕੋਈ ਕੁਛ ਨਹੀਂ ਕਹਿੰਦੀ ਗੀ। ਥੋੜੀ ਸਬਜ਼ੀ ਦਾ ਔਖਾ ਹੋ ਜਾਂਦਾ ਗਾ। ਹੁਣ ਤਾਂ ਧੁੱਪਾਂ ਬਹੁਤ ਪੈਂਦੀਆਂ, ਪਾਥੀਆਂ ਬਹੁਤ ਸੁੱਕਦੀਆਂ ਨੇ ਧੁੱਪੇ। ਗੋਹਾ ਪੱਥ ਲੈਂਦੇ, ਪਾਥੀ ਗੋਹਾ ਵਾਧੂ ਹੈਗਾ, ਲੱਕੜ ਬਾਲਣ, ਤਾਂ ਕਰਕੇ ਚੁੱਲ੍ਹਾ ਬਾਲ ਲੈਂਦੇ ਹੈਗੇ ਆਪਾਂ।